ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ। ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ। ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ। ਨਾਮ ਨਹੀਂ ਜਪਿਆ, ਭਜਨ ਕੀਤਾ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ। ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਮਿੱਟੀ ਮੁਸਲਮਾਨ ਕੀ, ਮਿੱਟੀ ਮੁਸਲਮਾਨ ਕੀ।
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 ਵੇੜੇ ਪਈ ਕਮਿਆਰ, ਨਾਮ ਨਹੀਂ ਜਪਿਆ, ਨਾਮ ਨਹੀਂ ਕੀਤਾ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾ ਕੀ ਪਿਆ। ਮਿੱਟੀ ਜਲ ਜਲ ਰੋਂਦੀ
ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਕਰ ਭਾਂਡੇ ਟਾਕੀਆਂ, ਕਰ ਭਾਂਡੇ ਟਾਕੀਆਂ।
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 ਜਲਦੀ ਕਰੇ ਪੁਕਾਰ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ। ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਜਪਿਆ, ਨਾਮ ਨਹੀਂ ਜਪਿਆ।
ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਜਲ ਜਲ ਰੋਵੇ ਪਾਪਣੀ, ਜਲ ਜਲ ਰੋਵੇ ਪਾਪੜੀ।
ਜਲ ਜਲ ਰੋਵੇ ਪਾਪੜੀ, ਜਲ ਜਲ ਰੋਵੇ ਪਾਪੜੀ।
ਜਲ ਜਲ ਰੋਵੇ ਪਾਪੜੀ, ਜਲ ਜਲ ਰੋਵੇ ਪਾਪੜੀ।
ਜਲ ਜਲ ਰੋਵੇ ਪਾਪੜੀ, ਜਲ ਜਲ ਰੋਵੇ ਪਾਪੜੀ।
ਚੜ ਚੜ ਪੈਣ ਅੰਗਿਆਰ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ, ਨਾਮ ਨਹੀਂ ਜਪਿਆ।
ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ, ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਨਹੀਂ ਜਪਿਆ, ਭਜਨ ਨਹੀਂ ਕੀਤਾ, ਨਾਮ ਨਹੀਂ ਜਪਿਆ, ਭਜਨ ਨਹੀਂ ਕੀਤਾ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾਰਨ ਕੀਆ, ਨਾਨਕ ਜਿਨ ਕਰਤੇ ਸੋ ਜਾਣੈ ਕਰਤਾਰ।
ਕਾਰਨ ਕੀਆ। ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਮਿੱਟੀ ਜਲ ਜਲ ਰੋਂਦੀ ਏ, ਨਾਮ ਨਹੀਂ ਜਪਿਆ, ਨਾਮ ਨਹੀਂ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।